ਸ਼ਾਬਾਸ਼, ਬੜਾ ਧੂਆਂ ਧਾਰ ਕੀਤਾ ਓਏ, ਜਿਵੇਂ ਦੋ ਮੁਲਕਾਂ ਦੀ ਜੰਗ ਲੱਗੀ ਹੋਵੇ।
ਉਹ ਇਦਾਂ ਦਾ ਕੀ ਕਰਦੇ ਹੋ ਤੁਸੀਂ? ਕਮਰੇ ਨੂੰ ਤਾਂ ਨਾਸਾ ਦੀ ਲੈਬੋਰਟਰੀ ਬਣਾ ਰੱਖਿਆ।
ਆਹੋ, ਪਤਾ ਨਹੀਂ ਕਿੱਡਾ ਕੁ ਵੱਡਾ ਆਵਿਸ਼ਕਾਰ ਕਰਨਗੇ।
ਰਿਸ਼ਤੇਦਾਰ ਆ ਤੁਹਾਡੇ?
ਨਾ।
ਤੇਰਾ ਚਾਚਾ ਲੱਗਦਾ?
ਨਾ।
ਤੇਰੇ ਫੁੱਫੜ ਦਾ ਭੁਲੇਖਾ ਪੈਂਦਾ, ਉਹ ਤਾਂ ਨਹੀਂ?
ਨਾ, ਉਹ ਤਾਂ ਕੈਨੇਡਾ ਗਿਆ।
ਨਾ।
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 ਨਾ। ਨਾ।
ਬਾਈ ਜੀ, ਅਸੀਂ ਪਛਾਣਿਆ ਨਹੀਂ ਤੁਹਾਨੂੰ।
ਕਦੇ ਮਿਲੇ ਹੋਈਏ ਤਾਂ ਪਛਾਣੋ। ਅਸੀਂ ਤੇਰੇ ਬਾਪੂ ਦੀ ਅੰਗਲੀ ਸੰਗਲੀ ਚੋਂ ਫੁੱਫੜ ਲੱਗਦੇ ਹਾਂ ਤੁਹਾਡੇ ਸਾਰਿਆਂ ਦੇ।
ਫੁੱਫੜ ਜੀ, ਇਹ ਆ ਬੈਠੋ ਫੁੱਫੜ ਜੀ।
ਕੀ ਕੰਮ ਆਏ ਹੋ?
ਕੰਮ ਛੇਤੀ ਪਤਾ ਲੱਗ ਜੂ ਕਿਹੜੇ ਆਏ ਆ।
ਉਹ ਤੁਹਾਡਾ ਲੀਡਰ ਕੌਣ ਆ ਬਈ?
ਹਾਂ ਵੀ ਦੱਸੋ, ਤੁਹਾਡਾ ਲੀਡਰ ਕੌਣ ਆ? ਓ।
ਮੈਂ ਜੀ।
ਦੱਸ, ਲੀਡਰ ਕੌਣ ਆ?
ਜੋਗੀ ਉਸਤਾਦ ਜੀ ਸਾਡੇ। ਇਹੋ ਹੀ ਆ ਜੀ ਸਾਡੇ ਲੀਡਰ।
ਹਾਂਜੀ ਹਾਂਜੀ।
ਨਾਰਾ ਲਾਓ ਓਏ, ਜੋਗੀ ਉਸਤਾਦ ਫੁੱਫੜ ਜੀ ਫੁੱਫੜ ਨੰਬਰ ਦੋ ਨੰਬਰ ਤਿੰਨ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਚੁੱਪ।
ਜਿੰਦਾਬਾਦ!
ਲੱਗਦਾ ਫੁੱਫੜ ਦਾ।
ਕੀ ਨਾਂ ਉਹ ਤੇਰਾ?
ਡਿਸਕੋ।
ਆ ਨੱਕ ਤੇ ਕੀ ਲੱਗਿਆ?
ਇਹ ਗਲੂਕੋਜ਼ ਆ ਜੀ, ਅੰਗੂਰਾਂ ਦੀ ਖੰਡ। ਗਰਮੀ ਬਹੁਤ ਆਣਾ, ਠੰਡ 'ਚ ਪਾ ਕੇ ਰੱਖਦਾ ਫਿਰ।
ਤੂੰ ਐ ਕਰ, ਨੱਕ ਨਾਲ ਲਕੀਰਾਂ ਕੱਢ। ਪੂੰਜੀ ਨਾ ਇਹਨੂੰ, ਆਪੇ ਲੈ ਜਾਊਗਾ।
ਹਾਂਜੀ, ਕਿਉਂ ਮਜ਼ਾਕ ਕਰਦੇ ਹੋ ਫੁੱਫੜ ਜੀ?
ਕੀ ਡਰਾਮਾ ਇਹ? ਤੁਸੀਂ ਹੌਸਟਲ 'ਚ ਕਿਵੇਂ ਐਂਟਰ ਹੋ ਗਏ?
ਹੂੰ ਹੂੰ ਇੱਧਰ ਕੰਨ ਫੜ ਤੇ ਗੇੜੇ ਲਾ। ਫੜੋ ਓਏ, ਕੰਨ ਫੜੋ।
ਹਾਂ ਬਈ, ਤੁਹਾਡੇ ਚੋਂ ਗਾਣਾ ਕੌਣ ਗਾ ਰਿਹਾ ਸੀ? ਚਲੋ, ਜਿਹੜਾ ਵੀ ਗਾ ਰਿਹਾ ਸੀ, ਸ਼ੁਰੂ ਹੋ ਜਾ।
ਉਹ ਸੁਣਿਆ ਨਹੀਂ?
ਲੋ ਨਜ਼ਰ ਦਾ ਵੇਖਾਨਾ ਬੁੱਕੀ ਆਈ ਤਾਂ ਉਹ ਵੀ ਪਈਆ ਮੁੱਕੀ, ਹੈ ਨੀ ਵਿੱਚ ਜੇਬ ਦੇ ਦੁੱਕੀ, ਸਾਰਨਾ ਪਊ ਬਿਨ ਡੋਡਿਆਂ ਤੋਂ। ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ ਗੋਡਿਆਂ ਚੋਂ, ਗੁੱਚੀ ਮੁੱਚੀ ਜੇ ਬੈਠਾ ਵੇ ਸਿਰ ਨੀ ਚੱਕਦਾ ਗੋਡਿਆਂ ਚੋਂ। ਨੀ ਵਹਿ ਜਣਦਿਆਂ ਨੂੰ ਰੋਵਾਂ, ਕਾਹਦੇ ਆਸਰੇ ਉੱਠ ਖਲੋਵਾਂ, ਹੈ ਨੀ ਤੇ ਮੁੱਕਿਆ ਪਿਆ
ਬਾਈ ਜੀ, ਮੈਂ ਸਮਾਨ ਲਾ ਲਿਆ ਮੈਂ ਛੱਤ ਤੋਂ।
ਚੰਗਾ।
ਤਕਾ ਕੁੜੇ ਆ ਵੇਚਣ ਵਾਲਿਆਂ ਉੱਤੇ ਪੈ। ਤੇਰਾ ਕੌਣ ਭਰੇ ਦਸ ਬੱਬਰ, ਸੂਲੀ ਚੜਿਆ ਸਾਰਾ ਟੱਬਰ, ਡਾਇਲੋਗ ਬੋਲਦਾ ਜਿਵੇਂ ਹੈ ਗੱਬਰ, ਸਭ ਨੂੰ ਭੱਜ ਭੱਜ ਪੈਣਾ ਵੇ। ਆਲਾ ਸਾਂਭ ਜਵਾਕ ਨਹੀਂ ਹੁਣ ਤੇਰੇ ਰਹਿਣਾ ਵੇ, ਆਲਾ ਸਾਂਭ ਜਵਾਕ ਨਹੀਂ ਹੁਣ ਤੇਰੇ ਰਹਿਣਾ ਵੇ। ਨੀ ਤੂੰ ਕੱਢ ਦੇ ਦਿਲੋਂ ਭੁਲੇਖਾ, ਤੈਨੂੰ ਨਹੀਂ ਚੱਲਦਾ ਪਿੰਡ ਪੇਕਾ, ਖੁੱਲ ਗਿਆ ਕਸਮ ਪੱਟੀ ਵਿੱਚ ਠੇਕਾ, ਦੂਰ ਨਾ ਪੈਂਦਾ ਜਾਣਾ ਨੀ, ਤੂੰ ਰੋਕਣ ਵਾਲੀ ਕੌਣ ਜਿੰਦਰ ਭੱਟੀ।
ਬਾਈ ਜੀ। ਹਲੋ।
ਖੜ ਓਏ, ਆ ਕਿੱਥੋਂ ਆਉਂਦਾ ਹੈ? ਤੇ ਕੌਣ ਲਿਆਉਂਦਾ ਹੈ?
ਓਏ ਸੁਣਿਆ ਨਹੀਂ? ਬੋਲੋ ਨਹੀਂ ਤਾਂ ਥੱਪੜ ਪਰੇਡ ਹੋਊਗੀ।
ਸੰਜੇ, ਮਾਲ ਕੱਢ ਕੇ ਪੈਸੇ ਪਾਏ ਸੀ?
ਸੰਜੇ?
ਸੰਜੇ? ਉਹ ਜੇ ਇਹ ਸੰਜੇ ਹੈ ਤਾਂ ਮੇਜਰ ਕੀ ਹੋਇਆ?
ਮੇਜਰ ਫਿਰ ਸੁਨੀਲ ਦਾ ਧੋਣਾ ਹੈ।
ਸੁਨੀਲ ਦੱਤ ਬਾਈ।
ਓਏ ਕੀ ਪੁੱਛਿਆ ਸੀ?
ਸਮਾਨ ਕੱਢ ਲਿਆ, ਪੈਸੇ ਪਾਏ ਨਹੀਂ। ਉਹ ਵੀ ਆਏ, ਲਓ ਜੀ।
ਹੂੰ।
ਆ ਜਾਣ ਦਿਓ।
ਸਾਲੇ ਲੈਣਾਂ ਲਾਉਣ ਗਿੱਝ ਗਏ, ਲੈਣ ਚ ਲਾ ਕੇ ਕੁੱਟਣੇ ਪੈਣੇ ਆ।